ਸਤਿਗੁਰਾਂ ਨੇ ਨਿਕਲਦਿਆਂ ਸਾਰ, ਇਤਿਹਾਸ ਵੈਸੇ ਕਹਿੰਦਾ ਤੀਰ ਵੀ ਚਲਾਏ, ਪਰ ਤਾੜੀ ਮਾਰੀ ਉੱਚੀ ਸਾਰੀ, ਅਸਥਾਨ ਹੈ ਜੀ, ਤਾੜੀ ਮਾਰ ਕੇ, ਉਹ ਵੀ ਟਿੱਬੀ ਸੀ, ਉੱਚੀ ਸਾਰੀ ਆਵਾਜ਼ ਦੇ ਕੇ ਕਹੀ, ਹਿੰਦ ਦਾ ਪੀਰ ਜਾ ਰਿਹਾ ਹੈ।
ਬਣਾਈ ਜਾਣਗੇ, ਤਾੜੀ ਮਾਰੀ ਜੀ, ਰਾਤ ਨੂੰ ਚਲੇ ਗਏ ਜੀ। ਬਗਾਨੇ ਪੁੱਤ ਤਾੜੀ ਮਾਰ ਕੇ ਨਹੀਂ ਨਿਕਲਣ ਦਿੰਦੇ ਕਿਸੇ ਨੂੰ। ਅਖੇ ਜੀ ਇਤਿਹਾਸ 'ਚ ਇਦਾਂ ਲਿਖਿਆ, ਆਪਣਾ ਦਿਮਾਗ ਵੀ ਤੇ ਹੈ ਨਾ। ਇਤਿਹਾਸ ਪੂਰਾ ਨਹੀਂ ਹੁੰਦਾ, ਭਾਵੇਂ ਕੋਈ ਗਿਲਾ ਕਰੇ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਅੱਜ ਰਾਤ ਪੰਥ ਕੋਲੋਂ ਆਗਿਆ ਲੈ ਕੇ ਆਪ ਜਦੋਂ ਤਾੜੀ ਮਾਰ ਕੇ ਨਿਕਲੇ ਨਾ, ਉੱਥੇ ਗੁਰਦੁਆਰਾ ਕੀ ਆ? ਤਾੜੀ ਸਾਹਿਬ। ਤੇ ਉੱਥੇ ਇੱਕ ਤੁਕ ਲਿਖੀ, ਮੈਨੂੰ ਭੁੱਲ ਗਈ ਆ। ਆਖੋ ਵਾਹਿਗੁਰੂ, ਗੱਜ ਕੇ ਬੋਲੋ। ਜਿੱਥੇ ਬਾਬੇ ਦਇਆ ਸਿੰਘ ਸਾਹਿਬ ਨੇ ਗੁਰਦੁਆਰਾ ਬਣਾਇਆ ਨਾ ਤਾੜੀ ਸਾਹਿਬ ਬਿਧੀ ਚੰਦ ਵਾਲਿਆਂ, ਉੱਥੇ ਇੱਕ ਬੋਰਡ ਦੇ ਉੱਤੇ ਤੁਕ ਲਿਖੀ ਆ। ਉਹਦਾ ਮਤਲਬ ਇਹ ਆ ਕਿ ਪੀਰੇ ਹਿੰਦ ਰਵਦ, ਹਿੰਦ ਦਾ ਪੀਰ ਜਾ ਰਿਹਾ ਜੇ। ਅਗਲੀਆਂ ਲਾਈਨਾਂ ਦਾ ਇਹ ਮਤਲਬ ਬਣਦਾ ਏ, ਜੇ ਕਿਸੇ ਨੇ ਆਪਣੀ ਮਾਂ ਦਾ ਖਾਲਸ ਦੁੱਧ ਪੀਤਾ ਹੈ ਤੇ ਮੈਂ ਕੱਲਾ ਹੀ ਜਾ ਰਿਹਾ ਜੇ, ਮੈਨੂੰ ਰੋਕ ਕੇ ਵਿਖਾਓ।
ਬਗਾਨੇ ਪੁੱਤ ਤਾੜੀ ਮਾਰ ਕੇ ਨਹੀਂ ਨਿਕਲਣ ਦਿੰਦੇ ਕਿਸੇ ਨੂੰ। ਅਖੇ ਜੀ ਇਤਿਹਾਸ 'ਚ ਇਦਾਂ ਲਿਖਿਆ, ਆਪਣਾ ਦਿਮਾਗ ਵੀ ਤੇ ਹੈ ਨਾ। ਇਤਿਹਾਸ ਪੂਰਾ ਨਹੀਂ ਹੁੰਦਾ, ਭਾਵੇਂ ਕੋਈ ਗਿਲਾ ਕਰੇ।
ਤੇ ਸ਼ਾਇਰ ਕਹਿੰਦਾ, ਖਾਲੀ ਜਾਣ ਲੱਗਿਆਂ ਦੋਵੇਂ ਹੱਥ ਖਾਲੀ, ਗੜ੍ਹੀ ਵਿੱਚੋਂ ਤਾੜੀ ਮਾਰ ਕੇ ਔਰ ਤੁਰ।